ਸੰਗਤ ਜੀ, sakhi ਧਰਮਦਾਸ ਦਾ ਭੋਜ। ਧਰਮਦਾਸ ਇੱਕ ਅਮੀਰ ਵਪਾਰੀ ਸੀ ਤੇ ਕਬੀਰ ਸਾਹਿਬ ਦੇ ਬਹੁਤ ਨੇੜੇ ਸੀ, ਕਿਉਂਕਿ ਪਿਛਲੇ ਕਈ ਜਨਮਾਂ ਤੋਂ ਉਹ ਉਹਨਾਂ ਦਾ ਸਾਥੀ ਰਹਿ ਚੁੱਕਿਆ ਸੀ। ਕਬੀਰ ਸਾਹਿਬ ਉਸ ਨੂੰ ਮੁਕਤ ਕਰਨਾ ਚਾਹੁੰਦੇ ਸੀ। ਇੱਕ ਦਫਾ ਜਦ ਉਹ ਠਾਕਰਾਂ ਦੀ ਪੂਜਾ ਕਰਦਾ ਪਿਆ ਸੀ ਤੇ ਕਬੀਰ ਸਾਹਿਬ ਉਸਦੇ ਪਿੱਛੇ ਆ ਕੇ ਖੜ੍ਹੇ ਹੋ ਗਏ ਤੇ ਜਦੋਂ ਵਿਹਲਾ ਹੋ ਗਿਆ ਤਾਂ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੀ ਤੂੰ ਪੂਜਾ ਕਰਦਾ ਹੈ ਤੇ ਇਹਨਾਂ ਨੇ ਕਦੇ ਤੇਰੇ ਨਾਲ ਕੋਈ ਗੱਲਬਾਤ ਕੀਤੀ ਹੈ? ਇੰਨੀ ਗੱਲ ਕਹੀ ਤੇ ਆਪ ਅਲੋਪ ਹੋ ਗਏ। ਹੁਣ ਉਹ ਵਪਾਰੀ ਸੋਚਦਾ ਕਿ ਗੱਲ ਤੇ ਠੀਕ ਹੈ, ਮੈਂ ਇੰਨਾ ਚਿਰ ਹੋ ਗਿਆ ਮੈਨੂੰ ਪੂਜਾ ਕਰਦੇ ਨੂੰ, ਕਦੀ ਇਹਨਾਂ ਨੇ ਗੱਲ ਤੇ ਮੇਰੇ ਨਾਲ ਕੋਈ ਕੀਤੀ ਨਹੀਂ ਹੈ। ਤੇ ਕੁਝ ਦਿਨਾਂ ਬਾਅਦ ਆਏ ਤੇ ਵਪਾਰੀ ਆਪਣੇ ਘਰ ਵਿੱਚ ਬੈਠਾ ਹੋਇਆ ਸੀ ਤੇ ਅੱਗ ਬਾਲ ਰਿਹਾ ਸੀ। ਉਸਦੀ ਪਤਨੀ ਵੀ ਉਸਦੇ ਕੋਲ ਹੀ ਸੀ ਤੇ ਕਬੀਰ ਸਾਹਿਬ ਨੇ ਕਿਹਾ ਕਿ ਤੁਸੀਂ ਤੇ ਪਾਪੀ ਹੋ, ਜੀਵਾਂ ਨੂੰ ਮਾਰ ਰਹੇ ਹੋ। ਹੁਣ ਇਸਤਰੀ ਹੈ, ਆਪਣੇ ਪਤੀ ਦੀ ਨਿੰਦਾ ਥੋੜ੍ਹੀ ਸੁਣ ਸਕੇਗੀ। ਉਸਨੇ ਕਿਹਾ ਕਿ ਪਾਪੀ ਹੋਵੋਗੇ ਤੁਸੀਂ, ਮੇਰਾ ਪਤੀ ਕਿਸ ਤਰ੍ਹਾਂ ਪਾਪੀ ਹੈ? ਨਾਲੇ ਤੁਸੀਂ ਇਹਨਾਂ ਦਾ ਕੀ ਪਾਪ ਦੇਖ ਲਿਆ ਜੋ ਇਹਨਾਂ ਨੂੰ ਪਾਪੀ ਬੋਲ ਰਹੇ ਹੋ? ਕਬੀਰ ਸਾਹਿਬ ਨੇ ਕਿਹਾ, ਦੇਖੋ, ਜੋ ਤੁਸੀਂ ਲੱਕੜੀ ਨੂੰ ਬਾਲ ਰਹੇ ਹੋ, ਇਸ ਲੱਕੜੀ ਨੂੰ ਫੜ ਕੇ ਦੇਖੋ, ਇਹਦੇ ਵਿੱਚ ਕਈ ਜੀਵ ਜਿੰਦੇ ਨੇ ਤੇ ਕੋਈ ਮਰ ਚੁੱਕੇ ਨੇ, ਅਤੇ ਇਹ ਜਿੰਨਾ ਵੀ ਪਾਪ ਹੈ ਸਾਰਾ ਤੁਹਾਨੂੰ ਹੀ ਲੱਗਣਾ ਹੈ, ਹੋਰ ਕਿਸੇ ਨੂੰ ਨਹੀਂ ਲੱਗਣਾ। ਸਿਰਫ ਇੰਨੀ ਗੱਲ ਕਹੀ ਤੇ ਆਪ ਅਲੋਪ ਹੋ ਗਏ। ਵਪਾਰੀ ਨੂੰ ਗੱਲ ਸੱਚੀ ਲੱਗੀ। ਇੱਕ ਦਿਨ ਅੱਗੇ ਵੀ ਇੱਕ ਸਾ ਇਹ ਸਾਧੂ ਆਇਆ ਸੀ, ਪਰ ਜੇਕਰ ਮੇਰੀ ਇਸਤਰੀ ਖਫਾ ਨਾ ਹੁੰਦੀ ਤਾਂ ਮੈਂ ਉਹਦੇ ਕੋਲੋਂ ਮਾਲਕ ਦੇ ਘਰ ਦਾ ਰਾਹ ਪੁੱਛ ਲੈਂਦਾ। ਆਪਣੇ ਉੱਤੇ ਇਲਜ਼ਾਮ ਨਾ ਲੈਣ ਦੀ ਗਰਜ਼ ਨਾਲ ਉਸਦੀ ਪਤਨੀ ਨੇ ਉਸਨੂੰ ਕਿਹਾ ਕਿ ਤੇਰੇ ਕੋਲ ਇੰਨਾ ਧਨ ਹੈ, ਤੂੰ ਯੱਗ ਕਰ, ਉਹ ਯੱਗ ਵਿੱਚ ਆਪੇ ਆ ਜਾਏਗਾ, ਨਹੀਂ ਤਾਂ ਸਾਧੂਆਂ ਦਾ ਕੋਈ ਘਾਟਾ ਹੈ, ਜਿੱਥੇ ਗੁੜ ਹੋਣ ਉੱਥੇ ਬਹੁਤ ਮੱਖੀਆਂ ਹੁੰਦੀਆਂ ਨੇ। ਸੋ ਉਸਨੇ ਇੱਦਾਂ ਹੀ ਕੀਤਾ ਤੇ ਕਾਸ਼ੀ ਵਿੱਚ ਬਹੁਤ ਸਾਰੇ ਯੱਗ ਕੀਤੇ, ਪਰ ਕਬੀਰ ਸਾਹਿਬ ਨਾ ਆਏ। ਬਹੁਤ ਸਾਰੇ ਯੱਗ ਕੀਤੇ ਪਰ ਕਬੀਰ ਸਾਹਿਬ ਨਾ ਆਏ। ਜਿਉਂ-ਜਿਉਂ ਉਹ ਜੱਗ 'ਤੇ ਰੁਪਇਆ ਖਰਚ ਕਰਦਾ ਗਿਆ, ਤਿਉਂ-ਤਿਉਂ ਉਸਦੇ ਮਨ ਵਿੱਚ ਕਬੀਰ ਸਾਹਿਬ ਨੂੰ ਮਿਲਣ ਦੀ ਇੱਛਾ ਹੋਰ ਜ਼ਿਆਦਾ ਹੁੰਦੀ ਗਈ। ਹੋਇਆ ਹਾਰ ਕੇ ਕਹਿੰਦਾ ਹੈ, ਰੁਪਇਆ ਵੀ ਗਿਆ, ਸਾਧੂ ਵੀ ਨਹੀਂ ਆਇਆ, ਹੁਣ ਘਰ ਜਾ ਕੇ ਕੀ ਕਰਾਂਗਾ, ਇੱਥੇ ਹੀ ਡੁੱਬ ਕੇ ਮਰ ਜਾਂਦਾ ਹਾਂ। ਫਿਰ ਕਹਿੰਦਾ ਹੈ, ਜੇ ਮੈਂ ਉਰੇ ਨਜ਼ਦੀਕ ਡੁੱਬਿਆ ਤਾਂ ਲੋਕੀ ਮੈਨੂੰ ਫੜ ਲੈਣਗੇ, ਚਲੋ ਦੂਰ ਜਾ ਕੇ ਡੁੱਬਦਾ ਹਾਂ। ਜਦ ਦੂਰ ਗਿਆ ਤਾਂ ਕਬੀਰ ਸਾਹਿਬ ਅੱਗੇ ਚਰਨਾਂ 'ਤੇ ਡਿੱਗ ਗਿਆ। ਕਹਿੰਦਾ ਹੈ, ਮੈਂ ਤੁਹਾਡੇ ਵਾਸਤੇ ਇਹ ਕੀਤਾ, ਉਹ ਕੀਤਾ, ਪਰ ਤੁਸੀਂ ਨਹੀਂ ਆਏ। ਕਬੀਰ ਸਾਹਿਬ ਕਹਿੰਦੇ, ਦੇਖ, ਮੈਂ ਇਸ ਲਈ ਨਹੀਂ ਆਇਆ ਕਿ ਜਦ ਤੱਕ ਤੈਨੂੰ ਧਨ ਨਾਲ ਪਿਆਰ ਸੀ, ਤੂੰ ਨਾਮ ਲੈਣ ਦੇ ਕਾਬਿਲ ਨਹੀਂ ਸੀ। ਜੇਕਰ ਮੈਂ ਪਹਿਲਾਂ ਆ ਕੇ ਮਿਲਦਾ ਤਾਂ ਤੂੰ ਕਹਿੰਦਾ ਕਿ ਇਹ ਲਾਲਚੀ ਹੈ। ਤੇਰੀ ਔਰਤ ਨੇ ਵੀ ਤਾਂ ਇਹੀ ਗੱਲ ਕਹੀ ਸੀ ਕਿ ਜਿੱਥੇ ਗੁੜ ਹੋਣ, ਮੱਖੀਆਂ ਉੱਥੇ ਬਹੁਤ ਆਉਂਦੀਆਂ ਨੇ। ਹੁਣ ਮੈਂ ਤੈਨੂੰ ਉਹ ਚੀਜ਼ ਦਿਆਂਗਾ ਜਿਹੜੀ ਕਦੇ ਨਾਸ਼ ਨਹੀਂ ਹੋਏਗੀ। ਆਖਿਰ ਉਸ ਨੂੰ ਰੂਹਾਨੀ ਦੌਲਤ ਨਾਲ ਭਰਪੂਰ ਕਰ ਦਿੱਤਾ ਤੇ ਉਹੀ ਧਰਮਦਾਸ ਫਿਰ ਕਬੀਰ ਸਾਹਿਬ ਦੀ ਗੱਦੀ ਤੇ ਬੈਠਾ। ਸੰਗਤ ਜੀ, ਜੇ ਤੁਹਾਨੂੰ ਇਹ sakhi ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ Subscribe ਜ਼ਰੂਰ ਕਰੋ ਤੇ ਕਮੈਂਟਸ ਵਿੱਚ ਸਾਨੂੰ ਦੱਸੋ ਕਿ ਤੁਹਾਨੂੰ ਇਹ sakhi ਕਿਵੇਂ ਦੀ ਲੱਗੀ ਹੈ।